ਤਾਂ ਇਸ ਵਕਤ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਹੈ ਹਰਜੀਤ ਕੌਰ, ਜਿਹੜੀ ਕਿ 70 ਸਾਲ ਦੀ ਸਿੱਖ ਬੀਬੀ ਹੈ, ਉਸ ਨੂੰ ਟਰੰਪ ਸਰਕਾਰ ਨੇ Deport ਕਰ ਦਿੱਤਾ ਹੈ। Deport ਕਰਨਾ ਇੱਕ ਆਮ ਗੱਲ ਹੈ, ਪਰ ਉਸ ਬੀਬੀ ਦੇ ਨਾਲ ਕਾਫੀ ਤਸ਼ੱਦਦ ਹੋਏ ਨੇ। ਉਸ ਬੀਬੀ ਨੇ ਪੰਜਾਬ ਪਰਤ ਕੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਉਸ ਨੇ ਦੱਸਿਆ ਕਿ ਮੇਰੇ ਨਾਲ ਕੌਣ-ਕੌਣ ਸੀ ਤੇ ਮੇਰੇ ਨਾਲ ਕਿਸ ਤਰੀਕੇ ਦੇ ਤਸ਼ੱਦਦ ਹੋਏ ਨੇ, ਟਰੰਪ ਸਰਕਾਰ ਕਿਉਂ ਸਖਤਾਈ ਕਰ ਰਹੀ ਹੈ, ਕਿਹਨਾਂ ਲੋਕਾਂ ਤੇ ਜ਼ਿਆਦਾ ਸਖਤਾਈ ਹੋ ਰਹੀ ਹੈ। ਵੱਡੇ ਰਾਜ਼ ਜਿਹੜੇ ਨੇ ਟਰੰਪ ਸਰਕਾਰ ਦੇ ਬੀਬੀ ਹਰਜੀਤ ਕੌਰ ਨੇ ਖੋਲ੍ਹ ਦਿੱਤੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ 30 ਸਾਲ ਤੋਂ ਵਧੇਰੇ ਸਮਾਂ ਹੋ ਗਿਆ ਸੀ ਬੀਬੀ ਹਰਜੀਤ ਕੌਰ ਨੂੰ, ਜਿਹੜੀ ਕਿ 70 ਸਾਲ ਦੀ ਹੈ, ਤੇ 30 ਸਾਲ ਤੋਂ ਵਧੇਰੇ ਸਮਾਂ ਉਹਨੂੰ ਅਮਰੀਕਾ ਦੇ ਵਿੱਚ ਰਹਿੰਦਿਆਂ ਹੋ ਗਿਆ ਸੀ ਤੇ ਹੁਣ ਉਸ ਨੂੰ Deport ਕਿਉਂ ਕੀਤਾ ਗਿਆ? ਆਓ ਜਾਣਦੇ ਹਾਂ ਬੀਬੀ ਹਰਜੀਤ ਕੌਰ ਨੇ ਆਪਣੇ ਦਰਦ ਦੇ ਵਿੱਚ ਕੀ ਕੁਝ ਬਿਆਨ ਕੀਤਾ। ਅਮਰੀਕਾ ਤੋਂ ਕੱਢੀ ਗਈ 73 ਸਾਲਾ ਬਜ਼ੁਰਗ ਨੇ ਬਿਆਨ ਦਰਜ ਕਰਾਏ ਨੇ। ਉਸਨੇ ਕਿਹਾ ਕਿ 2012 ਤੋਂ ਮੇਰੇ ਉੱਤੇ ਡੈਪੂਟੇਸ਼ਨ ਲੱਗੀ ਹੋਈ ਸੀ ਤੇ ਮੈਂ 6 ਮਹੀਨਿਆਂ ਬਾਅਦ ਹਾਜ਼ਰੀ ਲਗਵਾਉਣ ਜਾਂਦੀ ਸੀ। 8 ਸਤੰਬਰ 2025 ਨੂੰ ਜਦੋਂ ਮੈਂ ਆਪਣੀ ਹਾਜ਼ਰੀ ਲਗਵਾਉਣ ਲਈ ਗਈ ਤਾਂ ਮੈਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦਾ ਮੈਨੂੰ ਨਹੀਂ ਪਤਾ ਸੀ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਵਰਕ ਪਰਮਿਟ ਵੀ ਹੈ, ਆਈਡੀ ਵੀ ਸੀ ਤੇ ਲਾਇਸੈਂਸ ਵੀ ਸੀ, ਸਾਰਾ ਕੁਝ ਸੀ, ਪਰ ਉਸ ਦੇ ਬਾਵਜੂਦ ਵੀ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਮੈਨੂੰ Deport ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਮੈਨੂੰ ਇੱਕ ਅਜਿਹੇ ਕਮਰੇ ਦੇ ਵਿੱਚ ਲਿਆਂਦਾ ਗਿਆ ਜਿੱਥੇ ਮੇਰੀ ਫੋਟੋ ਲਿੱਤੀ ਗਈ। ਉਹਨਾਂ ਨੇ ਕਿਹਾ ਕਿ ਮੈਂ ਰਾਤ ਭਰ ਕਮਰੇ ਦੇ ਵਿੱਚ ਇਕੱਲੀ ਰਹੀ, ਜਿੱਥੇ ਬਹੁਤ ਜ਼ਿਆਦਾ ਠੰਡ ਸੀ ਅਤੇ ਮੇਰੀ ਉਮਰ ਜਿਹੜੀ ਹੈ ਉਹ 70 ਸਾਲ ਤੋਂ ਵੀ ਜ਼ਿਆਦਾ ਹੈ ਤੇ ਇੰਨੀ ਠੰਡ ਦੇ ਵਿੱਚ ਉਹਨਾਂ ਨੂੰ ਰਾਤ ਰਹਿਣੀ ਪਈ ਜਿੱਥੇ ਹੋਰ ਕੋਈ ਵੀ ਨਹੀਂ ਸੀ। ਉਹਨਾਂ ਨੇ ਅੱਗੇ ਕਿਹਾ ਕਿ ਫਿਰ ਮੈਨੂੰ ਫਰੀਜ਼ਨੋ ਲੈ ਗਏ, ਉੱਥੇ ਰੱਖਿਆ ਸਾਰਾ ਦਿਨ, ਮੇਰੀ ਸਾਰੀ ਕਾਗਜ਼ੀ ਕਾਰਵਾਈ ਕੀਤੀ, ਜਿੱਥੇ ਸਾਰੀਆਂ ਔਰਤਾਂ ਬੰਦ ਸੀ, ਫਿਰ ਉੱਥੇ ਲੈ ਜਾਂਦੇ ਨੇ। ਉਸ ਤੋਂ ਬਾਅਦ ਉਹ ਲਿਖਦੇ ਨੇ ਕਿ ਮੈਨੂੰ ਹੱਥ ਕੜੀਆਂ ਵੀ ਲਾਈਆਂ ਗਈਆਂ। ਉਹ ਖਾਣ ਵਾਸਤੇ ਸਿਰਫ ਨੌਨ ਵੈਜ ਦੇ ਰਹੇ ਸੀ, ਉਹ ਮੈਂ ਨਹੀਂ ਖਾਂਦੀ, ਜਿਸ ਕਰਕੇ ਮੈਨੂੰ ਭੁੱਖਾ ਵੀ ਰਹਿਣਾ ਪਿਆ। ਕੋਈ ਵੀ ਗੱਲ ਕਰ ਲਓ, ਪਰ USA police ਜਿਹੜੀ ਹੈ ਕੁਝ ਵੀ ਸੁਣਨ ਵਾਸਤੇ ਤਿਆਰ ਨਹੀਂ ਸੀ। ਜਿਸ ਜਹਾਜ਼ ਰਾਹੀਂ ਉਹਨਾਂ ਨੂੰ ਵਤਨ ਵਾਪਸ ਭੇਜਿਆ ਗਿਆ, ਉਸ ਦੇ ਵਿੱਚ 132 ਲੋਕ ਹੋਰ ਸਵਾਰ ਸੀ। ਉਹਨਾਂ ਨੇ ਲਿਖਿਆ ਹੈ ਕਿ ਮੈਂ 1992 ਤੋਂ ਉੱਥੇ ਰਹਿ ਰਹੀ ਸੀ, ਪਰ ਹੁਣ ਸਖਤਾਈ ਬਹੁਤ ਜ਼ਿਆਦਾ ਹੋ ਗਈ ਹੈ ਤੇ ਹੁਣ ਉਹ ਗ੍ਰੀਨ ਕਾਰਡ ਵਾਲਿਆਂ ਨੂੰ ਵੀ ਨਹੀਂ ਬਖਸ਼ ਰਹੇ, ਟਰੱਕ ਡਰਾਈਵਰਾਂ ਨੂੰ ਜ਼ਿਆਦਾ ਫੜਿਆ ਜਾ ਰਿਹਾ ਹੈ। ਤਾਂ ਤੁਹਾਨੂੰ ਪਤਾ ਹੋਣਾ ਹੈ ਕਿ ਕੁਝ ਦਿਨ ਪਹਿਲਾਂ ਹੀ ਹਰਜਿੰਦਰ ਨਾਮ ਦੇ ਇੱਕ ਨੌਜਵਾਨ, ਜਿਸ ਦੇ ਕੋਲੋਂ ਇੱਕ ਭਿਆਨਕ ਸੜਕ ਹਾਦਸਾ ਹੋ ਗਿਆ ਸੀ, ਉਸ ਦੇ ਵਿੱਚ ਦੋ ਤੋਂ ਤਿੰਨ ਜਿਹੜੀਆਂ ਮੌਤਾਂ ਹੋਈਆਂ ਸੀ ਅਤੇ ਉਸ ਤੋਂ ਬਾਅਦ ਉਹਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਟਰੱਕ ਡਰਾਈਵਰਾਂ ਦੀ ਵੀ ਸ਼ਾਮਤ ਆਈ ਸੀ। ਤੇ ਹੁਣ ਟਰੱਕ ਡਰਾਈਵਰਾਂ ਦੀ ਜਿੱਥੇ ਲਗਾਤਾਰ ਸ਼ਾਮਤ ਆ ਰਹੀ ਹੈ, ਉਹਨਾਂ ਨੂੰ ਫੜਿਆ ਜਾ ਰਿਹਾ ਹੈ, ਉਹਨਾਂ ਦੀ ਚੈਕਿੰਗ ਹੋ ਰਹੀ ਹੈ, ਉੱਥੇ ਹੀ ਹੁਣ ਡੈਪੂਟੇਸ਼ਨ ਦਾ ਵੀ ਕੰਮ ਜਿਹੜਾ ਉਹ ਨਹੀਂ ਰੁਕਿਆ। ਟਰੰਪ ਲਗਾਤਾਰ ਸਖਤਾਈ ਵਰਤ ਰਿਹਾ ਹੈ ਅਤੇ ਲਗਾਤਾਰ ਨੌਜਵਾਨਾਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਭਾਵੇਂ ਉਹਨਾਂ ਨੂੰ ਕਿੰਨਾ ਹੀ ਸਮਾਂ ਕਿਉਂ ਨਾ ਹੋ ਗਿਆ। ਆ ਬੀਬੀ ਜਿਸ ਦਾ ਨਾਮ ਹਰਜੀਤ ਕੌਰ ਹੈ, ਜੋ 30 ਸਾਲ ਤੋਂ ਰਹਿ ਰਹੀ ਸੀ, ਉਸ ਨੂੰ ਵੀ Deport ਕਰ ਦਿੱਤਾ। ਤੇ ਬੀਬੀ ਨੇ ਆ ਕੇ ਆਪਣੇ ਦਰਦ ਬਿਆਨ ਕੀਤੇ ਨੇ ਅਤੇ ਹੱਥ ਜੋੜ ਕੇ ਕਿਹਾ ਕਿ ਹੁਣ ਤੁਸੀਂ ਪੰਜਾਬ ਤੋਂ ਬਾਹਰ ਨਾ ਜਾਓ, ਬਹੁਤ ਸਖਤਾਈ ਹੈ, ਟਰੰਪ ਸਰਕਾਰ ਬਹੁਤ ਜ਼ਿਆਦਾ ਸਖਤ ਰੂਲ ਬਣਾ ਰਹੀ ਹੈ ਅਤੇ ਉੱਥੇ ਪੰਜਾਬੀਆਂ ਨੂੰ ਹੁਣ ਕੰਮ ਵੀ ਨਹੀਂ ਮਿਲ ਰਹੇ ਤੇ ਹੁਣ ਸਾਨੂੰ ਪੰਜਾਬ ਦੇ ਵਿੱਚ ਹੀ ਆਪਣੇ ਕੰਮ ਲੱਭਣੇ ਪੈਣਗੇ, ਇੱਥੇ ਹੀ ਸਾਨੂੰ ਕਾਮਯਾਬ ਹੋ ਕੇ ਦਿਖਾਣਾ ਪਵੇਗਾ।